ਵੱਧ ਤੋਂ ਵੱਧ ਹੁੰਮ ਹੁਮਾ ਕੇ ਚੱਲਦੇ ਆਪਾਂ ਖਬਰਾਂ ਤੇ। ਮਨੀ ਲੈਂਡਰਿੰਗ ਐਕਟ ਅਧੀਨ ਹੁਣ ED ਦੋਸ਼ੀਆਂ ਨੂੰ ਆਪ ਮੁਹਾਰੇ ਗ੍ਰਿਫਤਾਰ ਨਹੀਂ ਕਰ ਸਕਦੀ, ਸੁਪਰੀਮ ਕੋਰਟ ਨੇ ਹੁਕਮ ਕਰਤਾ ਜੀ। ਇਹਦਾ ਮਤਲਬ ਅੱਗੇ ਧੱਕਾ ਵੀ ਕਰਦੇ ਸੀ, ਸਰਕਾਰਾਂ ਵੀ ਧੱਕਾ ਕਰਾ ਲੈਂਦੀਆਂ ਸੀ ED ਕੋਲੋਂ, ਹੁਣ ਨਹੀਂ ਹੋਊਗਾ ਜੀ ਢਿੱਲੋਂ ਸਾਹਿਬ।
ਦੇਖੋ, ਗੱਲ ਇਹ ਕਿ ਮਨੀ ਲਾਂਡਰਿੰਗ ਐਕਟ ਬਹੁਤ ਪੁਰਾਣਾ ਹੈ, ਕੋਈ ਆਪਾਂ ਇਹਨੂੰ ਇਹ ਨਹੀਂ ਕਹਿ ਸਕਦੇ ਨਵਾਂ ਐਕਟ ਹੈ, ਲੇਕਿਨ ਜਿਸ ਵੇਲੇ ਮਿਸਟਰ ਅਰੁਣ ਜੇਤਲੀ ਸਰਵੇ ਸਰਵਾ ਹੁੰਦੇ ਸੀ ਇਸ ਸਰਕਾਰ ਦੇ ਵਿੱਚ, ਉਹ ਸਰਵਾ ਸਰਵੇ ਸਰਵਾ ਵਿੱਤੀ ਮਾਮਲਿਆਂ ਤੇ ਕਾਨੂੰਨੀ ਮਾਮਲਿਆਂ ਦੇ ਹੁੰਦੇ ਸੀ।
ਜੀ, ਹੂੰ
ਭਾਵੇਂ ਉਹਨਾਂ ਕੋਲ ਮਹਿਕਮਾ ਕੋਈ ਹੋਰ ਹੋਵੇ, ਲੇਕਿਨ ਆਮ ਤੌਰ ਤੇ ਜੇ ਵਿੱਤ ਮਾਮਲਿਆਂ 'ਚ ਜਿਹਨੂੰ ਆਪਾਂ ਫਾਈਨੈਂਸ਼ੀਅਲ ਮੈਟਰਸ ਕਹਿ ਦਈਏ ਉਹ ਹੋਣ ਜਾਂ ਲੀਗਲ ਮੈਟਰਸ ਉਹ ਉੱਥੇ ਉਹਨਾਂ ਦੀ ਚੱਲਦੀ ਹੁੰਦੀ ਸੀ, ਕਿਉਂਕਿ ਜਿਹੜੀ ਮੌਜੂਦਾ ਸਰਕਾਰ ਹੈ, ਮੌਜੂਦਾ ਸਰਕਾਰ ਦੇ
ਹੂੰ ਜੀ। ਹੈਲੋ ਹੈਲੋ, ਆ ਮੈਨੂੰ ਲੱਗਦਾ ਢਿੱਲੋਂ ਸਾਹਿਬ ਦੀ ਕਾਲ ਜਿਹੜੀ ਕੱਟੀ ਗਈ ਆ, ਆਵਾਜ਼ ਆਉਣੀ ਬੰਦ ਹੋ ਗਈ, ਦੁਬਾਰਾ ਲਾਉਂਦੇ, ਇੱਦਾਂ ਹੋਲਡ ਰੱਖਿਓ। ਆ ਬਿਲਕੁਲ ਇਸ ਟਾਈਮ ਜਿਹੜੀ ਆਪਾਂ ਗੱਲਬਾਤ ਕਰ ਰਹੇ ਸੀਗੇ ਨਗਰ ਕੀਰਤਨ ਦੀ, ਉਹ ਵੀਕਐਂਡ ਤੇ ਆ ਜੀ, ਤੇ ਤੁਸੀਂ ਵੱਧ ਤੋਂ ਵੱਧ ਹੁੰਮ ਹੁਮਾ ਕੇ ਪਹੁੰਚੇ ਉੱਥੇ ਲਸਾਲ ਗੁਰੂ ਘਰ ਗੁਰੂ ਘਰ ਗੁਰਦੁਆਰਾ ਗੁਰੂ ਨਾਨਕ ਦਰਬਾਰ ਲਸਾਲ ਦੇ ਵਿੱਚ। ਤੇ ਆਪਾਂ ਕਾਲ ਦੁਬਾਰਾ ਜਿਹੜੀ ਇਸ ਟਾਈਮ ਢਿੱਲੋਂ ਸਾਹਿਬ ਉਹਨਾਂ ਨੂੰ ਲਾਈ ਆ, ਕਿਉਂਕਿ ਉਹਨਾਂ ਦੀ ਕਾਲ ਜਿਹੜੀ ਆਵਾਜ਼ ਉਹਨਾਂ ਦੀ ਬੰਦ ਹੋ ਗਈ ਸੀਗੀ। ਦੇਖਦੇ ਹਾਂ ਕਾਲ ਉਹਨਾਂ ਦੇ ਥਰੂ ਹੁੰਦੀ ਹੈ ਕਿ ਕਿੱਦਾਂ ਆ। ਜੀ ਕਾਲ ਤੇ ਜਾ ਰਹੀ ਆ ਜੀ। ਢਿੱਲੋਂ ਸਾਹਿਬ, ਹੈਲੋ।
ਹੈਲੋ, ਹਾਂਜੀ ਹਾਂਜੀ
ਹਾਂਜੀ ਹਾਂਜੀ ਢਿੱਲੋਂ ਸਾਹਿਬ, ਸੌਰੀ ਤੁਹਾਡੀ ਆਵਾਜ਼ ਆਉਣੀ ਬੰਦ ਹੋ ਗਈ ਸੀ ਜੀ, ਹੋਲਡ ਰੱਖਿਓ ਇੱਕ ਸੈਕਿੰਡ ਲਈ।
Welcome to the conference.
ਹਾਂਜੀ, ਸਵਾਗਤ ਹੈ ਜੀ ਤੁਹਾਡਾ। ਸੌਰੀ, ਉਹ ਤੁਹਾਡੀ ਲਾਈਨ ਜਿਹੜੀ ਆਵਾਜ਼ ਡ੍ਰੌਪ ਹੋ ਗਈ ਸੀ, ਤੁਹਾਡੀ ਆਵਾਜ਼ ਨਹੀਂ ਸੀ ਆ ਰਹੀ ਜੀ।
ਹਾਂ, ਮੈਂ ਜ਼ਿਕਰ ਕਰ ਰਿਹਾ ਸੀ ਕਿ ਜਿਹੜਾ ਮਨੀ ਲੈਂਡਰਿੰਗ ਐਕਟ ਹੈ ਇਹ ਕੋਈ ਨਵਾਂ ਨਹੀਂ,
ਜੀ,
ਇਹ ਕਾਫੀ ਪੁਰਾਣਾ ਐਕਟ ਹੈ, ਲੇਕਿਨ ਦੋ ਹਜ਼ਾਰ ਅਠਾਰਾਂ ਉੱਨੀ ਦੇ ਵਿੱਚ ਇਹਦੇ ਵਿੱਚ ਤਬਦੀਲੀ ਕਰ ਦਿੱਤੀ ਸੀ, ਕਾਫੀ ਵੱਡੀ ਇਹਨੂੰ ਮਜ਼ਬੂਤ ਕਰਤਾ ਸੀ। ਤੇ ਉਦੋਂ ਅਰੁਣ ਜੇਤਲੀ ਸਾਹਿਬ ਦੁਨੀਆ ਦੇ ਵਿੱਚ ਜਿਉਂਦੇ ਹੁੰਦੇ ਸੀ।
ਜੀ।
ਅਰੁਣ ਜੇਤਲੀ ਸਾਹਿਬ ਵਿੱਤੀ ਮਾਮਲਿਆਂ ਦੇ ਵਿੱਚ ਤੇ ਕਾਨੂੰਨੀ ਮਾਮਲਿਆਂ ਦੇ ਵਿੱਚ ਸਭ ਤੋਂ ਸਮਰੱਥ ਮੰਨੇ ਗਏ ਸੀ ਮੋਦੀ ਸਰਕਾਰ ਦੇ ਵਿੱਚ।
ਜੀ।
ਤੇ ਇਹ ਫਿਰ ਜਿਹੜੀ ਮਨੀ ਲੈਂਡਰਿੰਗ ਐਕਟ ਹੈ ਇਹਨੂੰ ਇੰਨਾ ਸਖਤ ਕਰ ਦਿੱਤਾ ਸੀ ਕਿ ਜਿਹਨੂੰ ਮਰਜ਼ੀ ਆ ਫੜ ਲੈਂਦੀ ਹੈ ED ਤੇ ਉਹਨੂੰ ਛੇਤੀ ਕੀਤੇ ਬੇਲ ਨਹੀਂ ਮਿਲਦੀ।
ਹੂੰ
ਆਮ ਤੌਰ ਤੇ ਆਪਾਂ ਦੇਖਿਆ ਤੇ ਬੇਲ ਸੁਪਰੀਮ ਕੋਰਟ ਤੱਕ ਜਾ ਕੇ ਮਿਲਦੀ ਹੈ, ਹੇਠਲੀਆਂ ਅਦਾਲਤਾਂ ਦੇ ਹੱਥ ਜਿਹੜੇ ਹੈਗੇ ਬਿਲਕੁਲ ਬੰਨੇ ਹੋਏ ਆ, ਉਹ ਉਹਦੇ ਵਿੱਚ ਕੋਈ ਕਾਰਵਾਈ ਨਹੀਂ ਕਰ ਸਕਦੀ।
ਜੀ।
ਇਸ ਮੁੱਦੇ ਨੂੰ ਲੈ ਕੇ ਕਾਫੀ ਚਰਚਾ ਇਸ ਦੇਸ਼ ਦੇ ਵਿੱਚ ਚੱਲ ਰਹੀ ਹੈ। ਜਿਹੜੇ ਪੋਲੀਟੀਕਲ ਐਨਮੀ ਕਹਿ ਸਕੀਏ ਆਪਾਂ, ਪੋਲੀਟੀਕਲ ਦੁਸ਼ਮਣ ਜਾਂ ਪੋਲੀਟੀਕਲ ਵਿਰੋਧੀ ਕਹਿ ਸਕੀਏ, ਕਿਸੇ ਵੀ ਬੰਦੇ ਨੂੰ ED ਵਾਲੇ ਗ੍ਰਿਫਤਾਰ ਕਰ ਲੈਣ, ਉਹਦੇ ਤੇ ਕੋਈ ਕਿੰਤੂ ਪਰੰਤੂ ਅਦਾਲਤਾਂ ਵੀ ਨਹੀਂ ਕਰ ਸਕਦੀਆਂ।
ਹੂੰ ਜੀ।
ਪਰ ਕਿਉਂਕਿ ਜਦੋਂ ਦਾ ਆਮ ਆਦਮੀ ਪਾਰਟੀ ਦਾ ਰੌਲਾ ਰੱਪਾ ਪਿਆ ਹੈ, ਉਦੋਂ ਤੋਂ ਇਹ ਮਾਮਲਾ ਜ਼ਿਆਦਾ ਜਿਹੜਾ ਹੈਗਾ ਉਹ ਚਰਚਾ ਦੇ ਵਿੱਚ ਆਇਆ ਹੈ। ਇਹ ਤੋਂ ਪਹਿਲਾਂ ਜੇ ਆਪਾਂ ਦੇਖੀਏ ਤਾਂ ਮਨੀ ਲੈਂਡਰਿੰਗ ਐਕਟ ਨੂੰ ਬਣਵਾਉਣ ਵਾਲੇ ਬੰਦੇ ਜਿਹੜੇ ਹੈ, ਉਹਨਾਂ ਦੇ ਵਿੱਚ ਇੱਕ ਪੀ ਚਿਦੰਬਰਮ ਵੀ ਹੁੰਦਾ ਸੀ।
ਜੀ।
ਪੀ ਚਿਦੰਬਰਮ ਕਾਂਗਰਸ ਪਾਰਟੀ ਦਾ ਵੱਡਾ ਲੀਡਰ ਹੈ, ਉਹ ਲਾ ਮਿਨਿਸਟਰ ਵੀ ਰਿਹਾ ਕਾਂਗਰਸ ਦੀ ਸਰਕਾਰ ਵੇਲੇ ਔਰ ਉਹ ਫਾਈਨਾਂਸ ਮਿਨਿਸਟਰ ਵੀ ਰਿਹਾ।
ਜੀ।
ਜਿਨ੍ਹਾਂ ਬੰਦਿਆਂ ਨੇ ਇਹ ਕਾਨੂੰਨ ਬਣਾਇਆ ਸੀ, ਸਭ ਤੋਂ ਪਹਿਲਾਂ ਸਵਾਦ ਉਹਨਾਂ ਨੂੰ ਚੱਖਣਾ ਪਿਆ ਸੀ। ਪੀ ਚਿਦੰਬਰਮ ਨੂੰ ਵੀ ਗ੍ਰਿਫਤਾਰ ਕੀਤਾ ਸੀ ਤੇ ਉਹਦਾ ਬੇਟਾ ਹੁੰਦਾ ਸੀ ਕਾਰਤੀ ਚਿਦੰਬਰਮ, ਉਹਨੂੰ ਵੀ ਗ੍ਰਿਫਤਾਰ ਕੀਤਾ ਸੀ।
ਜੀ। ਹੂੰ ਹੂੰ
ਚੰਦੀ ਸਾਹਿਬ, ਇਹਦੇ ਚ ਵਿਲੱਖਣ ਗੱਲ ਇਹ ਹੈ ਕਿ ਇੱਕ ਤਾਂ ਤੁਹਾਨੂੰ ਮੈਨੂੰ ਗ੍ਰਿਫਤਾਰ ਕਰਨਾ ਹੈ, ਆਪਣੀਆਂ ਬਾਹਾਂ ਮਰੋੜਨੀਆਂ ਤਾਂ ਸੌਖੀ ਗੱਲ ਹੈ, ਪੁਲਿਸ ਜਾਵੇ, ਈਡੀ ਜਾਵੇ, ਬਾਹਾਂ ਮਰੋੜ ਸਕਦੀ ਹੈ।
ਹੂੰ ਹੂੰ
ਲੇਕਿਨ ਪੀ ਚਿਦੰਬਰਮ ਦੇ ਜ਼ਮਾਨੇ ਦੇ ਵਿੱਚ ਮੈਂ ਦੇਖਿਆ ਉਸ ਵੇਲੇ ਜਿਹੜੀ ਹੈ ਈਡੀ ਦੀ ਟੀਮ ਹੈ ਉਹ ਕੰਧਾਂ ਟੱਪ ਕੇ ਉਹਦੇ ਘਰੇ ਦਾਖਲ ਹੋਈ ਸੀ ਔਰ ਉਹਦੀ ਧੂਹ ਘੜੀਸ ਵੀ ਕੀਤੀ ਸੀ।
ਜੀ।
ਇਸ ਲੈਵਲ ਦੇ ਬੰਦੇ ਹੋਣ ਜਿਹੜੇ ਨੈਸ਼ਨਲ ਲੈਵਲ ਦੇ ਲੀਡਰ ਹੋਣ, ਜਿਨ੍ਹਾਂ ਦੀ ਦੁਨੀਆ ਦੇ ਵਿੱਚ ਧਾਕ ਪੈਂਦੀ ਹੋਵੇ ਤੇ ਜੇ ਵਿਰੋਧੀ ਸਰਕਾਰ ਬਣ ਜੇ ਉਹਨਾਂ ਦੀ ਖਿੱਚ ਧੂਹ ਹੋਵੇ, ਇਹ ਗੱਲ ਚੰਗੀ ਨਹੀਂ ਸਮਝੀ ਜਾਂਦੀ ਸੱਭਿਅਕ ਸਮਾਜ ਦੇ ਵਿੱਚ।
ਜੀ ਜੀ।
ਵੈਸੇ ਤਾਂ ਧੂਹ ਘੜੀਸ ਕਿਸੇ ਦੀ ਵੀ ਨਹੀਂ ਹੋਣੀ ਚਾਹੀਦੀ। ਜੇ ਕਿਸੇ ਬੰਦੇ ਦੇ ਖਿਲਾਫ ਤੁਹਾਡੇ ਕੋਲ ਸਬੂਤ ਹੈ, ਤੁਸੀਂ ਉਹਦੇ ਖਿਲਾਫ ਕੇਸ ਬਣਾਓ, ਉਹਦੀ ਗ੍ਰਿਫਤਾਰੀ ਬਕਾਇਦਾ ਕਰੋ, ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੁੰਦਾ।
ਹੂੰ ਹੂੰ
ਲੇਕਿਨ ਇਹ ਜਿਹੜੇ ਸਾਡੇ ਆਪਾਂ ਕਹਿ ਸਕੀਏ ਜਿਹੜੇ ਏਸ਼ੀਆਈ ਦੇਸ਼ ਹੈ, ਏਸ਼ੀਆਈ ਦੇਸ਼ਾਂ ਦੇ ਵਿੱਚ ਅਜਿਹਾ ਕੁਝ ਹੁੰਦਾ, ਧੂਹ ਘੜੀਸ ਹੁੰਦੀ ਹੈ।
ਜੀ।
ਆਪਾਂ ਇਕੱਲੀ ਭਾਰਤ ਦੀ ਗੱਲ ਨਹੀਂ ਕਰ ਸਕਦੇ, ਸਾਡੇ ਗੁਆਂਢ ਦੇ ਵਿੱਚ ਪਾਕਿਸਤਾਨ ਹੈ, ਉੱਥੋਂ ਦੇ ਪ੍ਰਧਾਨ ਮੰਤਰੀ ਇਮਰਾਨ ਖਾਨ ਹੁੰਦੇ ਸੀ ਔਰ ਇਮਰਾਨ ਖਾਨ ਨੂੰ ਕਾਫੀ ਚੰਗਾ ਬੰਦਾ ਸਮਝਿਆ ਜਾਂਦਾ, ਪਰ ਪਰ ਅੱਜ ਆਪਾਂ ਇਮਰਾਨ ਖਾਨ ਦੀ ਹਾਲਤ ਦੇਖ ਸਕਦੇ ਕੀ ਹੈ।
ਜੀ।
ਇਮਰਾਨ ਖਾਨ ਨੂੰ ਹਾਲਾਂਕਿ ਕਈ ਅਦਾਲਤਾਂ ਤੋਂ ਪ੍ਰੋਟੈਕਸ਼ਨ ਵੀ ਮਿਲੀ ਸੀ, ਇਹਦੇ ਬਾਵਜੂਦ ਜਿਵੇਂ ਉਹਨਾਂ ਦੀ ਗ੍ਰਿਫਤਾਰੀ ਹੋਈ, ਆਪਾਂ ਦੇਖਿਆ ਕਿ ਪੁਲਿਸ ਤੇ ਆਰਮੀ ਵਾਲੇ ਉਹਨੂੰ ਕਿਵੇਂ ਘਸੀਟਦੇ ਹੈ।
ਹੂੰ ਹੂੰ
ਉਹਦੀ ਵਾਈਫ ਵੀ ਅੰਦਰ ਹੈ ਤੇ ਉਹਨਾਂ ਨੂੰ ਅੰਦਰ ਜਿਹੜੀਆਂ ਬੁਨਿਆਦੀ ਮਨੁੱਖੀ ਸਹੂਲਤਾਂ ਹੈ, ਚਰਚਾ ਇਹ ਹੈ ਕਿ ਉਹ ਵੀ ਨਹੀਂ ਮਿਲਦੀ। ਇਹੋ ਜਿਹਾ ਕੁਝ ਹੁੰਦਾ ਹੈ ਸਾਡੇ ਇਹਨਾਂ ਮਤਲਬ ਜਿਹੜੇ ਆਪਾਂ ਕਹਿ ਦਈਏ ਏਸ਼ੀਆਈ ਦੇਸ਼ ਆ ਉਹਨਾਂ ਦੇ ਵਿੱਚ।
ਜੀ।
ਸੋ ਹੁਣ ਇਸ ਵੇਲੇ ਇਹ ਮਾਮਲਾ ਚਰਚਾ ਦੇ ਵਿੱਚ ਇਸ ਕਰਕੇ ਬਹੁਤਾ ਆਇਆ ਵਾ ਕਿਉਂਕਿ ਅਰਵਿੰਦ ਕੇਜਰੀਵਾਲ ਜਿਹੜੇ ਦਿੱਲੀ ਦੇ ਮੁੱਖ ਮੰਤਰੀ ਹੈ ਔਰ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਹੈ, ਉਹਨਾਂ ਦੀ ਗ੍ਰਿਫਤਾਰੀ ਹੋਈ ਸੀ।
ਜੀ।
ਉਹਨਾਂ ਦੀ ਗ੍ਰਿਫਤਾਰੀ ਹੋਣ ਤੋਂ ਬਾਅਦ ਭਾਵੇਂ ਉਹਨਾਂ ਨੂੰ ਪ੍ਰੋਟੈਕਸ਼ਨ ਮਿਲ ਗਈ ਹੈ ਥੋੜੀ ਜਿਹੀ ਕਿ ਉਹ ਪ੍ਰਚਾਰ ਕਰ ਸਕਣ, ਉਹਨਾਂ ਨੂੰ ਬੇਲ ਮਿਲ ਗਈ ਹੈ ਔਰ ਇਸ ਵੇਲੇ ਉਹ ਪ੍ਰਚਾਰ ਕਰ ਰਹੇ ਹੈ, ਸ਼੍ਰੀ ਅੰਮ੍ਰਿਤਸਰ ਸਾਹਿਬ ਪਹੁੰਚੇ ਵੀ ਹੈ।
ਹੂੰ ਹੂੰ
ਲੇਕਿਨ ਕਈ ਹੋਰ ਮਾਮਲੇ ਵੀ ਈਡੀ ਦੇ ਸੰਬੰਧ ਵਿੱਚ ਸੁਪਰੀਮ ਕੋਰਟ 'ਚ ਗਏ ਹੈ।
ਜੀ।
ਕੱਲ੍ਹ ਅਜਿਹਾ ਹੀ ਇੱਕ ਮਾਮਲਾ ਜਦੋਂ ਇੱਕ ਬੈਂਚ ਦੇ ਸਾਹਮਣੇ ਗਿਆ, ਸੁਣਵਾਈ ਤਾਂ ਪੁਰਾਣੀ ਹੁੰਦੀ ਸੀ, ਲੇਕਿਨ ਬੈਂਚ ਨੇ ਕੱਲ੍ਹ ਜਿਹੜਾ ਫੈਸਲਾ ਦਿੱਤਾ ਜਾਂ ਜਿਹੜੀ ਉਹਨਾਂ ਦੀ ਟਿੱਪਣੀ ਹੈ ਉਹ ਬੜੀ ਅਸਾਧਾਰਨ ਹੈ।
ਹੂੰ ਹੂੰ
ਉਹਨਾਂ ਨੇ ਕਿਹਾ ਕਿ ਈਡੀ ਜਿਹਨੂੰ ਮਰਜ਼ੀ ਹੈ ਗ੍ਰਿਫਤਾਰ ਕਰ ਲੇ, ਹੁਣ ਇਹ ਨਹੀਂ ਚੱਲੂਗਾ, ਕਿਉਂਕਿ ਜਿਹੜੀ ਇਹਦੇ ਵਿੱਚ ਇੱਕ ਧਾਰਾ ਉੱਨੀ ਹੈ, ਧਾਰਾ ਉੱਨੀ ਹੈ ਨਹੀਂ ਦਾ ਪਾਵਰਾਂ ਦਿੰਦੀ ਹੈ ਈਡੀ ਨੂੰ ਕਿ ਈਡੀ ਜਦੋਂ ਮਰਜ਼ੀ ਕਿਸੇ ਬੰਦੇ ਨੂੰ ਗ੍ਰਿਫਤਾਰ ਕਰ ਲੇ, ਕਹਿ ਦੇ ਜੀ ਇਹਦੇ ਕੋਲੋਂ ਆਹ ਕੁਛ ਬਰਾਮਦ ਹੋਇਆ ਹੈ।
ਜੀ। ਹੂੰ ਹੂੰ
ਇਹਦੇ ਨਾਲ ਨਾਲ ਕਿਸੇ ਵੀ ਬੰਦੇ ਦਾ ਬਿਆਨ ਲਿਖ ਲਿਆ ਜਾਵੇ। ਅਦਾਲਤ ਨੇ ਕਾਨੂੰਨੀ ਭਾਸ਼ਾ ਦੇ ਵਿੱਚ ਜੋ ਕੁਛ ਲਿਖਿਆ ਉਹ ਵੱਖਰਾ ਹੈ, ਲੇਕਿਨ ਮੈਂ ਸਿੱਧੀ ਭਾਸ਼ਾ ਦੇ ਵਿੱਚ, ਦੇਸੀ ਭਾਸ਼ਾ ਦੇ ਵਿੱਚ ਕੋਸ਼ਿਸ਼ ਕਰੂੰਗਾ ਕਿ ਆਪਣੇ ਦਰਸ਼ਕ ਇਸ ਚੀਜ਼ ਨੂੰ ਸਮਝ ਸਕਣ।
ਹੂੰ ਹੂੰ ਜੀ।
ਮਿਸਾਲ ਦੇ ਤੌਰ ਦੇ ਉੱਤੇ ਮੈਥੋਂ ਕੋਈ ਚੀਜ਼ ਬਰਾਮਦ ਹੋ ਜਾਂਦੀ ਹੈ, ਮੈਥੋਂ ਵੀਹ ਲੱਖ ਤੀਹ ਲੱਖ ਰੁਪਈਆ ਬਰਾਮਦ ਹੋ ਜਾਂਦਾ ਹੈ।
ਹੂੰ ਹੂੰ
ਮੈਂ ਇਹ ਪੈਸਾ ਕਿੱਥੋਂ ਲਿਆਂਦਾ, ਮੈਂ ਇਹ ਸਾਬਤ ਨਹੀਂ ਕਰ ਸਕਦਾ, ਕੋਈ ਸਬੂਤ ਨਹੀਂ ਦੇ ਸਕਦਾ। ਇਹ ਮੰਨਿਆ ਜਾਂਦਾ ਕਿ ਇਹ ਕਾਲਾ ਧਨ ਹੈ।
ਜੀ
ਉਸ ਕਾਲੇ ਧਨ ਦੇ ਵਿੱਚ ਜਦੋਂ ਰਿਕਵਰੀ ਹੋ ਗਈ, ਮੈਥੋਂ ਵੀਹ ਤੀਹ ਲੱਖ ਰੁਪਈਆ ਫੜ ਲਿਆ, ਮੇਰੇ ਸੋਰਸਸ ਤੋਂ ਵੱਧ ਉਹ ਮੇਰੇ ਕੋਲੇ ਰਾਸ਼ੀ ਪਈ ਹੈ, ਮੈਨੂੰ ਜਿਹੜੀ ਹੈ ਈਡੀ ਮਨੀ ਲਾਂਡਰਿੰਗ ਐਕਟ ਦੇ ਤਹਿਤ ਗ੍ਰਿਫਤਾਰ ਕਰ ਸਕਦੀ ਹੈ, ਮੇਰਾ ਰਿਮਾਂਡ ਲੈ ਕੇ ਮੈਨੂੰ ਪੁੱਛਗਿੱਛ ਕਰ ਸਕਦੀ ਹੈ, ਮੈਨੂੰ ਜੇਲ੍ਹ ਭੇਜ ਸਕਦੀ ਹੈ।
ਜੀ ਹੂੰ
ਔਰ ਜਿਹੜੀ ਮੇਰੀ ਪੁੱਛਗਿੱਛ ਦੇ ਆਧਾਰ ਦੇ ਉੱਤੇ ਜੇ ਤੁਹਾਨੂੰ ਗ੍ਰਿਫਤਾਰ ਕਰਨਾ ਹੈ ਤਾਂ ਇਹ ਨਹੀਂ ਕਿ ਕੋਈ ਬਿਆਨ ਲਿਖ ਲੈਣ ਤੇ ਤੁਹਾਨੂੰ ਵੀ ਗ੍ਰਿਫਤਾਰ ਕਰ ਲੈਣ।
ਹੂੰ
ਜਿੰਨੀ ਦੇਰ ਤੁਹਾਡੇ ਕੋਲੋਂ ਕੋਈ ਬਰਾਮਦਗੀ ਨਹੀਂ ਹੁੰਦੀ, ਜਿੰਨੀ ਦੇਰ ਤੁਹਾਡੇ ਖਿਲਾਫ ਸਟਰੋਂਗ ਜਿਹੜਾ ਹੈਗਾ ਮਟੀਰੀਅਲ ਫਾਈਲ ਦੇ ਉੱਤੇ ਨਹੀਂ ਆਉਂਦਾ, ਉਨੀ ਦੇਰ ਤੁਹਾਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਸਕਦਾ।
ਹੂੰ ਜੀ
ਅਗਰ ਤੁਹਾਨੂੰ ਗ੍ਰਿਫਤਾਰ ਕਰਨਾ ਹੈ ਤਾਂ ਫਿਰ ਜਿਹੜੀ ਈਡੀ ਵਾਸਤੇ ਸਪੈਸ਼ਲ ਕੋਰਟ ਬਣੀ ਹੈ, ਸਪੈਸ਼ਲ ਕੋਰਟ ਦੇ ਵਿੱਚ ਜਾ ਕੇ ਈਡੀ ਨੂੰ ਜਿਹੜੀ ਹੈ ਇੱਕ ਐਪਲੀਕੇਸ਼ਨ ਦੇਣੀ ਪਈ ਪੈਣੀ ਹੈ ਕਿ ਜੀ ਸੁਖਵਿੰਦਰ ਸਿੰਘ ਚੰਦੀ ਸਾਨੂੰ ਚਾਹੀਦਾ ਹੈ, ਕਿਉਂਕਿ ਬਖਤੌਰ ਸਿੰਘ ਢਿੱਲੋਂ ਦੀ ਅਸੀਂ ਪੁੱਛਗਿੱਛ ਕੀਤੀ ਹੈ, ਉਹਦੇ ਤੋਂ ਸਾਨੂੰ ਜਾਣਕਾਰੀ ਮਿਲੀ ਹੈ ਤੇ ਅਸੀਂ ਉਹਦੀ ਪੁੱਛਗਿੱਛ ਕਰਨੀ ਹੈ।
ਹੂੰ ਜੀ ਜੀ
ਅਦਾਲਤ ਤੁਹਾਨੂੰ ਸਮਨ ਕਰੂਗੀ, ਤੁਸੀਂ ਅਦਾਲਤ ਜਾਓਗੇ, ਅਦਾਲਤ ਤੁਹਾਥੋਂ ਪੁੱਛੂਗੀ ਕਿ ਈਡੀ ਤੁਹਾਨੂੰ ਆ ਕਹਿੰਦੀ ਹੈ ਕੀ ਚੰਦੀ ਸਾਹਿਬ ਤੁਹਾਡੇ ਕੋਲੇ ਕੁਛ ਇਹਦੇ ਬਾਰੇ ਕਹਿਣ ਵਾਸਤੇ ਹੈ, ਤੁਸੀਂ ਉੱਥੇ ਆਪਦੀ ਸਫਾਈ ਦਿਓਗੇ।
ਹੂੰ ਜੀ
ਅਗਰ ਤੁਹਾਡੀ ਸਫਾਈ ਨਾਲ ਅਦਾਲਤ ਸਹਿਮਤ ਹੋ ਜੇ ਤੇ ਤੁਹਾਡੀ ਬੇਲ ਲੈ ਸਕਦੀ ਹੈ, ਇਹ ਨਹੀਂ ਕਿ ਤੁਹਾਨੂੰ ਫ੍ਰੀ ਕਰ ਦੂਗੀ, ਤੁਹਾਡੀ ਜ਼ਮਾਨਤ ਲੈ ਸਕਦੀ ਹੈ।
ਹੂੰ
ਤੁਹਾਨੂੰ ਕਹਿੰਦੀ ਹੈ ਵੀ ਜਾਓ ਤੇ ਈਡੀ ਵਾਲਿਆਂ ਨੂੰ ਕਹਿਣਗੇ ਜੋ ਮਟੀਰੀਅਲ ਤੁਹਾਡੇ ਕੋਲੇ ਹੈਗਾ ਤੁਸੀਂ ਚੰਦੀ ਸਾਹਿਬ ਦੇ ਖਿਲਾਫ ਚਾਰਜ ਸ਼ੀਟ ਦਾਇਰ ਕਰ ਦਿਓ।
ਜੀ
ਅਗਾਂਹ ਜੇ ਐਵੀਡੈਂਸ ਹੋਊਗੀ ਸਜ਼ਾ ਹੋ ਜੂਗੀ, ਨਾ ਐਵੀਡੈਂਸ ਹੋਊਗੀ ਬਰੀ ਹੋ ਜਾਣੇ।
ਹੂੰ
ਹੁਣ ਇਹ ਨਹੀਂ ਕਿ ਜਦੋਂ ਬਿਆਨ ਲਿਖਿਆ ਤੇ ਫੜ ਕੇ ਬੰਦੇ ਨੂੰ ਅੰਦਰ ਕਰਤਾ।
ਜੀ
ਕੁੱਲ ਮਿਲਾ ਕੇ ਜਿਹੜੀ ਹੈ ਮੇਰੇ ਖਿਆਲ ਮੁਤਾਬਕ ਇੰਨੀ ਕੁ ਡਿਵੈਲਪਮੈਂਟ ਹੋਈ ਆ, ਔਰ ਇਹ ਡਿਵੈਲਪਮੈਂਟ ਪੋਜ਼ਿਟਿਵ ਹੈ, ਇਹਨੂੰ ਆਪਾਂ ਨੈਗੇਟਿਵ ਨਹੀਂ ਕਹਿ ਸਕਦੇ, ਕਿਉਂਕਿ ਜਿਵੇਂ ਜਿਵੇਂ ਇਲੈਕਸ਼ਨ ਨੇੜੇ ਆਉਂਦੇ ਹੁਣ ਤੁਸੀਂ ਦੇਖੋ ਕਿ ਪਹਿਲਾਂ ਸੁਪਰੀਮ ਕੋਰਟ ਵੀ ਦਖਲ ਨਹੀਂ ਦਿੰਦੀ ਸੀ, ਹਾਈ ਕੋਰਟ ਦਾ ਬਿਲਕੁਲ ਨਹੀਂ ਦਖਲ ਦਿੰਦੀਆਂ ਸੀ।
ਹੂੰ ਜੀ
ਹਾਲਾਂਕਿ ਡੀ ਵਾਈ ਚੰਦਰਾਚੂੜ ਸਾਹਿਬ ਨੇ ਕਈ ਵਾਰੀ ਕਿਹਾ ਕਿ ਹੇਠਲੀਆਂ ਅਦਾਲਤਾਂ ਨੂੰ ਡਰਨਾ ਨਹੀਂ ਚਾਹੀਦਾ, ਜ਼ਮਾਨਤ ਦੇਣੀ ਜਾਂ ਜ਼ਮਾਨਤ ਲੈਣੀ ਕਿਸੇ ਵਿਅਕਤੀ ਦਾ ਬੁਨਿਆਦੀ ਹੱਕ ਹੈ, ਜੇ ਉਹ ਜ਼ਮਾਨਤ ਮੰਗਦਾ ਤਾਂ ਉਹਨੂੰ ਜ਼ਮਾਨਤ ਦੇ ਦਿਓ।
ਹੂੰ ਜੀ ਹੂੰ
ਚਲੋ ਇੱਕ ਵੱਡੇ ਹੁੰਦੇ ਆ, ਕੋਈ ਕ੍ਰਿਮੀਨਲ ਕੇਸ ਹੁੰਦੇ ਆ, ਕਤਲ ਦਾ ਕੇਸ ਹੋ ਗਿਆ, ਕੋਈ ਡਕੈਤੀ ਦਾ ਕੇਸ ਹੋ ਗਿਆ, ਉੱਥੇ ਜ਼ਮਾਨਤ ਨਾ ਮਿਲੇ, ਪਰ ਫਿਰ ਵੀ ਚੰਦੀ ਸਾਹਿਬ ਜੇ ਦੇਖੀਏ ਤਾਂ ਸਧਾਰਨ ਕੇਸਾਂ ਦੇ ਵਿੱਚ ਲੋਕਾਂ ਨੂੰ ਜ਼ਮਾਨਤਾਂ ਨਹੀਂ ਮਿਲਦੀਆਂ।
ਜੀ ਜੀ
ਇਸ ਵੇਲੇ ਜਿਹੜੀਆਂ ਸਾਡੀਆਂ ਜੇਲ੍ਹਾਂ, ਜਿੰਨੀ ਉਹਨਾਂ ਦੀ ਕਪੈਸਿਟੀ ਆ, ਉਸ ਕਪੈਸਿਟੀ ਤੋਂ ਡਬਲ ਟ੍ਰਿਪਲ ਉੱਥੇ ਜਿਹੜੇ ਹੈਗੇ ਆ ਬੰਦੀ ਹੈ ਜੇਲ੍ਹਾਂ ਦੇ ਵਿੱਚ।
ਜੀ
ਇੱਕ ਜਿਹੜੀ ਹੈ ਜੇਲ੍ਹ ਦੀ ਇੱਕ ਜਿਹੜੀ ਹੈ ਜਿਸ ਸਟਰੈਂਥ ਇੱਕ ਹਜ਼ਾਰ ਬੰਦੇ ਦੀ ਤੇ ਉੱਥੇ ਤਿੰਨ ਹਜ਼ਾਰ ਬੰਦਾ ਤੁੰਨਿਆ ਪਿਆ।
ਹੂੰ
ਔਰ ਕਈ ਵਾਰੀ ਆਪਾਂ ਦੇਖਦੇ ਹਾਂ ਕਿ ਜਦੋਂ ਸੈਸ਼ਨ ਜੱਜ ਉੱਥੇ ਦੌਰਿਆਂ ਤੇ ਜਾਂਦੇ ਆ ਜਾਂ ਹਾਈ ਕੋਰਟ ਦੇ ਜੱਜ ਦੌਰਿਆਂ ਤੇ ਜਾਂਦੇ ਆ, ਉਹ ਪੁੱਛਦੇ ਆ ਵੀ ਤੈਨੂੰ ਕਿਹੜੇ ਕੇਸ ਰੱਖਿਆ ਵਾ।
ਜੀ ਹੂੰ
ਇੱਕ ਅਜਿਹਾ ਕੇਸ ਹੈ ਜਿਸ ਕੇਸ ਦੇ ਵਿੱਚ ਬੰਦੇ ਨੂੰ ਵੱਧ ਤੋਂ ਵੱਧ ਛੇ ਮਹੀਨਿਆਂ ਦੀ ਕੈਦ ਹੋ ਸਕਦੀ ਹੈ, ਲੇਕਿਨ ਉਹ ਬੰਦਾ ਦੋ ਸਾਲ ਤੋਂ ਜੇਲ੍ਹ ਦੇ ਵਿੱਚ ਬੈਠਾ ਹੈ, ਉਹਦੀ ਕੋਈ ਜ਼ਮਾਨਤ ਕਰਾਉਣ ਵਾਲਾ ਨਹੀਂ, ਉਹਦੇ ਕੋਲ ਕੋਈ ਸਾਧਨ ਹੈ ਨਹੀਂ, ਉਹ ਗਰੀਬ ਬੰਦਾ ਹੈ।
ਜੀ ਹੂੰ
ਉਹਨਾਂ ਮਾਮਲਿਆਂ ਦੇ ਵਿੱਚ ਜੱਜ ਉੱਥੇ ਜਾ ਕੇ ਉਹਨਾਂ ਬੰਦਿਆਂ ਨੂੰ ਰਿਹਾ ਕਰ ਦਿੰਦੇ ਹੈ।
ਜੀ
ਸੋ ਕੁੱਲ ਮਿਲਾ ਕੇ ਜੇ ਆਪਾਂ ਦੇਖੀਏ ਤਾਂ ਜਿਹੜੀ ਕਿਸੇ ਬੰਦੇ ਨੂੰ ਗੈਰ ਕਾਨੂੰਨੀ ਹਿਰਾਸਤ ਦੇ ਵਿੱਚ ਰੱਖਣਾ, ਮੈਂ ਇਹਨੂੰ ਗੈਰ ਕਾਨੂੰਨੀ ਇਸ ਕਰਕੇ ਕਹਿੰਦਾ ਜਦੋਂ ਅਦਾਲਤਾਂ ਚੋਂ ਬਰੀ ਹੋ ਜਾਂਦੇ ਹੈ, ਉਹਨਾਂ ਦੇ ਪੰਜ ਚਾਰ ਸਾਲ ਜਿਹੜੇ ਲਾਏ ਹੁੰਦੇ ਆ ਤਾਂ ਐਵੇਂ ਜਾਂਦੇ ਹੈ।
ਹੂੰ ਜੀ
ਵਿਕਸਿਤ ਪੱਛਮੀ ਦੇਸ਼ ਜਾਂ ਜਿੱਥੇ ਲੋਕ ਸਭਿਅਕ ਹੈ, ਉੱਥੇ ਉਹਨਾਂ ਦੇ ਖਿਲਾਫ ਜਿਹੜੇ ਹੈਗੇ ਪਹਿਲਾਂ ਸਬੂਤ ਇਕੱਠੇ ਕੀਤੇ ਜਾਂਦੇ ਹੈ।
ਜੀ।
ਸਬੂਤ ਇਕੱਠੇ ਕਰਨ ਤੋਂ ਬਾਅਦ ਫਿਰ ਉਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ। ਮਿਸਾਲ ਦੇ ਤੌਰ ਤੇ ਆਪਾਂ ਹੁਣ ਜੇ ਤੁਹਾਡੀ ਇੱਥੋਂ ਦੀ ਮਿਸਾਲ ਦੇਣੀ ਹੋਵੇ, ਵੈਨਕੂਵਰ ਦੇ ਵਿੱਚ ਸਰਦਾਰ ਹਰਦੀਪ ਸਿੰਘ ਨਿੱਝਰ ਦਾ ਕਤਲ ਹੁੰਦਾ ਹੈ।
ਜੀ।
ਜਿਨ੍ਹਾਂ ਲੋਕਾਂ ਨੂੰ ਹੁਣ ਗ੍ਰਿਫਤਾਰ ਕੀਤਾ, ਕੀ ਕੈਨੇਡੀਅਨ ਜਿਹੜੀ ਹੈਗੀ ਹੈ ਪੁਲਿਸ, ਉਹਨਾਂ ਨੂੰ ਪਹਿਲਾਂ ਨਹੀਂ ਪਤਾ ਸੀ?
ਹੂੰ ਹੂੰ
ਉਹਨਾਂ ਨੂੰ ਸਾਰੀ ਗੱਲ ਦਾ ਪਹਿਲਾਂ ਪਤਾ ਲੱਗ ਗਿਆ ਸੀ, ਵੀਡੀਓਜ਼ ਵਗੈਰਾ ਉਹਨਾਂ ਦੇ ਕਬਜ਼ੇ 'ਚ ਆ ਗਈਆਂ ਸੀ।
ਹੂੰ ਹੂੰ
ਅਮਰੀਕਾ ਦੇ ਇੱਕ ਅਖਬਾਰ ਨੇ ਜਾਂ ਇੱਕ ਮੀਡੀਆ ਹਾਊਸ ਨੇ ਉਹਦੇ ਤੇ ਮੁਕੰਮਲ ਇੱਕ ਰਿਪੋਰਟ ਪ੍ਰਕਾਸ਼ ਪ੍ਰਕਾਸ਼ਿਤ ਕਰਤੀ ਸੀ, ਪ੍ਰਸਾਰਿਤ ਕਰਤੀ ਸੀਗੀ।
ਜੀ।
ਉਹਨਾਂ ਨੇ ਜਿਹੜੀਆਂ ਸੀਸੀਟੀਵੀ ਕੈਮਰੇ ਲੱਗੇ ਸੀ ਉਹਨਾਂ ਦੀ ਫੁਟੇਜ ਲੈ ਕੇ ਕਿ ਇੱਥੋਂ ਇੱਧਰੋਂ ਕਾਰ ਆਈ ਹੈ ਤੇ ਆਈ ਹੈ, ਲੇਕਿਨ ਉਹਨਾਂ ਦੀ ਗ੍ਰਿਫਤਾਰੀ ਹੁਣ ਹੋਈ ਹੈ।
ਹੂੰ ਹੂੰ ਜੀ।
ਜਿਹੜੇ ਤਿੰਨ ਮੁੰਡੇ ਪਹਿਲਾਂ ਫੜੇ ਤੇ ਚੌਥਾ ਹੁਣ ਫੜਿਆ ਹੋਇਆ ਹੈ, ਉਹਦੇ ਤੇ ਜਦੋਂ ਸਾਰਾ ਕੁਝ ਉਹਨਾਂ ਦੇ ਕੋਲੇ ਆ ਗਿਆ ਤੇ ਉਹਨਾਂ ਦੀ ਗ੍ਰਿਫਤਾਰੀ ਪਹਿਲਾਂ ਹੋਈ ਹੈ।
ਹੂੰ ਹੂੰ
ਲੇਕਿਨ ਸਾਡੇ ਦੇਸ਼ ਦੇ ਵਿੱਚ ਪਹਿਲਾਂ ਗ੍ਰਿਫਤਾਰੀ ਹੁੰਦੀ ਹੈ, ਸਬੂਤ ਬਾਅਦ 'ਚ ਇਕੱਠੇ ਕੀਤੇ ਜਾਂਦੇ ਹੈ। ਸੋ ਈਡੀ ਦੇ ਮਾਮਲੇ ਦੇ ਵਿੱਚ ਜਿਹੜੀ ਇਹ ਲੇਟੈਸਟ ਜੱਜਮੈਂਟ ਆਈ ਹੈ ਸੁਪਰੀਮ ਕੋਰਟ ਦੀ, ਇਹ ਬੜੀ ਜਿਹੜੀ ਹੈਗੀ ਮਹੱਤਵਪੂਰਨ ਜੱਜਮੈਂਟ ਹੈ ਔਰ ਇਹਦੇ ਨਾਲ ਜਿਹੜੀਆਂ ਕਿਸੇ ਹੱਦ ਤੱਕ ਈਡੀ ਦੀਆਂ ਜਿਹੜੀਆਂ ਪਾਵਰਾਂ ਹੈ ਉਹਨਾਂ ਦੇ ਉੱਤੇ ਕੱਟ ਲੱਗੀ ਵੀ ਹੈ।
ਜੀ।
ਤੇ ਮੇਰਾ ਮੰਨਣਾ ਹੈ ਵੀ ਅਸਲ ਦੇ ਵਿੱਚ ਅਦਾਲਤਾਂ ਨੂੰ ਹੁਣ ਇਹ ਅਹਿਸਾਸ ਹੋ ਗਿਆ, ਮਹਿਸੂਸ ਹੋ ਗਿਆ ਕਿ ਕੇਂਦਰ ਦੀ ਸਰਕਾਰ ਜਿਹੜੀ ਲਗਾ ਲਗਭਗ ਦੋ ਹਜ਼ਾਰ ਚੌਦਾਂ ਤੋਂ ਬੜੀ ਮਜ਼ਬੂਤੀ ਦੇ ਨਾਲ ਇੱਥੇ ਸੀ, ਉਹ ਸਰਕਾਰ ਹੁਣ ਪਹਿਲਾਂ ਦੀ ਤਰ੍ਹਾਂ ਓਡੀ ਮਜ਼ਬੂਤੀ ਨਾਲ ਵਾਪਸ ਨਹੀਂ ਆ ਸਕਦੀ।
ਹੂੰ ਹੂੰ ਜੀ।
ਹੋ ਸਕਦਾ ਕਿ ਸਰਕਾਰ ਦੁਬਾਰਾ ਰਿਪੀਟ ਨਾ ਕਰੇ, ਆਪੋਜੀਸ਼ਨ ਆ ਜੇ, ਤੇ ਜੇ ਸਰਕਾਰ ਆਊਗੀ ਵੀ ਤਾਂ ਉਹ ਸਰਕਾਰ ਇੰਨੀ ਪਾਵਰਫੁਲ ਨਹੀਂ ਹੋਣੀ ਕਿ ਜੋ ਮਰਜ਼ੀ ਕਰੇ।
ਜੀ।
ਜਿਵੇਂ ਕਿ ਪਿਛਲੇ ਦਿਨਾਂ ਦੇ ਵਿੱਚ ਇਹ ਆ ਗਿਆ ਸੀ, ਭਾਰਤੀ ਜਨਤਾ ਪਾਰਟੀ ਦੇ ਦੋ ਲੀਡਰਾਂ ਨੇ ਬਿਆਨ ਦਿੱਤੇ ਸੀ ਕਿ ਜਿਹੜੀ ਮੋਦੀ ਸਾਹਿਬ ਚਾਰ ਸੌ ਤੋਂ ਉੱਪਰ ਸੀਟਾਂ ਮੰਗਦੇ ਹੈ, ਉਹਦਾ ਮੁੱਖ ਕਾਰਨ ਇਹ ਹੈ ਕਿ ਅਸੀਂ ਸੰਵਿਧਾਨ ਦੇ ਵਿੱਚ ਤਬਦੀਲੀ ਕਰਨੀ ਹੈ।
ਜੀ। ਹੂੰ ਹੂੰ
ਤੇ ਅੱਜ ਤੁਸੀਂ ਦੇਖੋ ਕਿ ਰਾਹੁਲ ਗਾਂਧੀ ਜਿੱਥੇ ਵੀ ਕਿਤੇ ਬੋਲਣ ਜਾਂਦਾ ਹੈ, ਉਹਦੇ ਹੱਥ ਦੇ ਵਿੱਚ ਭਾਰਤੀ ਸੰਵਿਧਾਨ ਦੀ ਇੱਕ ਕਾਪੀ ਹੁੰਦੀ ਹੈ ਔਰ ਉਹ ਦਿਖਾਉਂਦਾ ਕਿ ਭਾਈ ਆਹ ਦੇਖੋ ਮੇਰੇ ਕੋਲ ਆਹ ਸੰਵਿਧਾਨ ਹੈ ਜਿਹੜਾ ਸੰਵਿਧਾਨ ਤੁਹਾਨੂੰ ਹੱਕ ਦਿੰਦਾ ਹੈ, ਤੇ ਜੇ ਇਹ ਪਾਵਰ ਇਹ ਪਾਰਟੀ ਦੁਬਾਰਾ ਪਾਵਰ ਦੇ ਵਿੱਚ ਆ ਗਈ ਤੇ ਇਹਨੇ ਇਸ ਸੰਵਿਧਾਨ ਨੂੰ ਬਦਲ ਦੇਣਾ।
ਜੀ। ਹੂੰ ਹੂੰ
ਤੇ ਹੁਣ ਇਹ ਦੇਖੋ ਤੁਸੀਂ ਕਿ ਨਰਿੰਦਰ ਮੋਦੀ ਤੋਂ ਲੈ ਕੇ ਜਿਹੜੇ ਉਹਨਾਂ ਦੇ ਦੂਜੇ ਲੀਡਰ ਹੈ, ਉਹਨਾਂ ਨੂੰ ਵਾਰ-ਵਾਰ ਸਫਾਈਆਂ ਦੇਣੀਆਂ ਪੈਂਦੀਆਂ ਕਿ ਜੀ ਨਹੀਂ, ਇਸ ਸੰਵਿਧਾਨ ਨੂੰ ਤਾਂ ਕੋਈ ਤਬਦੀਲ ਹੀ ਨਹੀਂ ਕਰ ਸਕਦਾ।
ਜੀ।
ਤੇ ਮੋਦੀ ਸਾਹਿਬ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਜੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੁਬਾਰਾ ਵੀ ਜਨਮ ਲੈ ਲੈਣ, ਉਹ ਵੀ ਇਹਦੇ ਵਿੱਚ ਜਿਹੜੀ ਇਹਨੂੰ ਇਹਨੂੰ ਨਹੀਂ ਬਦਲ ਸਕਦੇ।
ਹੂੰ
ਇਹਦੇ ਤੋਂ ਮੈਨੂੰ ਲੱਗਦੀ ਹੈ ਕਿ ਹੁਣ ਅਦਾਲਤਾਂ ਨੂੰ ਵੀ ਇਹ ਅਹਿਸਾਸ ਹੋ ਗਿਆ, ਆਭਾਸ ਹੋ ਗਿਆ ਕਿ ਇਹ ਸਰਕਾਰ ਹੁਣ ਇੰਨੀ, ਪਹਿਲੀ ਗੱਲ ਤੇ ਆਉਂਦੀ ਨਹੀਂ, ਜੇ ਆਊਗੀ ਤਾਂ ਇਹ ਇੰਨੀ ਮੈਜੋਰਿਟੀ ਨਾਲ ਨਹੀਂ ਆਉਂਦੀ ਕਿ ਜੋ ਮਰਜ਼ੀ ਛੇੜਛਾੜ ਕੀਤੀ ਜਾ ਸਕੇ, ਤੇ ਕਾਨੂੰਨ ਆਪਣਾ ਰਾਹ ਜਿਹੜਾ ਹੈਗਾ ਉਹ ਠੀਕ ਤਰੀਕੇ ਨਾਲ ਅਖਤਿਆਰ ਕਰਨਾ ਸ਼ੁਰੂ ਕਰੇ।
ਹੂੰ
ਤੇ ਇਹਦੀ ਸ਼ੁਰੂਆਤ ਮੈਂ ਸਮਝਦਾ ਸੁਪਰੀਮ ਕੋਰਟ ਤੋਂ ਹੋ ਚੁੱਕੀ ਹੈ।
ਹੂੰ ਹੂੰ
ਜੀ ਚੰਦੀ ਸਾਹਿਬ,
ਹਾਂ ਬਿਲਕੁਲ ਜੀ, ਚੱਲਦੇ ਆਪਾਂ ਪਹਿਲੀ ਕਾਲ ਤੇ, ਫਿਰ ਚੱਲਾਂਗੇ ਅਗਲੀਆਂ ਖਬਰਾਂ ਤੇ। ਜੀ ਸ਼ੇਰਗਿੱਲ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ।
ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ ਢਿੱਲੋਂ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਰਾ ਜੀ, welcome.
ਹਾਂਜੀ ਢਿੱਲੋਂ ਸਾਹਿਬ, ਤੁਸੀਂ ਜ਼ਿਕਰ ਕੀਤਾ ਵੀ ਕੇਜਰੀਵਾਲ ਪੰਜਾਬ ਦੇ ਦੌਰੇ ਤੇ ਆ, ਅੰਮ੍ਰਿਤਸਰ ਆਇਆ, ਤੇ ਮੈਂ ਅਸੀਂ ਵੀ ਦੇਖਿਆ ਤੇ ਸੁਣਿਆ ਵੀ ਉਹ ਤਕਰੀਰ ਕਰਦਾ ਵੀ ਕਹਿੰਦਾ ਮੈਨੂੰ ਜੇਲ੍ਹ ਦੇ ਅੰਦਰ ਵਿੱਚ ਡੱਕਿਆ ਹੋਇਆ ਤੇ ਮੇਰੀ ਆਜ਼ਾਦੀ ਨੂੰ ਖਤਰਾ ਹੈ, ਤੇ ਝਾੜੂ ਵਾਲਾ ਬਟਨ ਦਬਾ ਦਿਓ, ਸਾਨੂੰ ਜਿਤਾਓ ਤਾਂ ਕਿ ਮੈਂ ਬਾਹਰ ਆ ਸਕਾਂ, ਤੇ ਨਹੀਂ ਤਾਂ ਮੈਨੂੰ ਮੇਰੀ ਆਜ਼ਾਦੀ ਨੂੰ ਪੂਰਾ ਖਤਰਾ ਹੈ।
ਹੂੰ ਹੂੰ
ਤੇ ਇਹ ਦੂਜੇ ਪਾਸੇ ਇਹ ਤਿਹਾੜ ਜੇਲ੍ਹ ਦੇ ਵਿੱਚ ਇਹਦਾ ਭਾਰ ਵੀ ਕਹਿੰਦਾ ਮੇਰਾ ਘਟ ਗਿਆ ਤੇ ਸ਼ੂਗਰ ਵੀ ਬਹੁਤ ਵੱਧ ਗਈ, ਐਂਸਲ ਦੀ ਲੋੜ ਹੈ, ਤੇ ਉੱਥੇ ਦਵਾਈਆਂ ਪਾਉਂਦਾ, ਲੱਤਾਂ ਨਹੀਂ ਭਾਰ ਚੱਲਦੀਆਂ।
ਹੂੰ ਹੂੰ
ਪਰ ਪਿੱਛੇ ਜਿਹੇ ਜਦੋਂ ਬਿਆਨ ਦਿੱਤਾ ਢਿੱਲੋਂ ਸਾਹਿਬ, ਮਤਲਬ ਵੀ ਇੱਕ ਪਾਸੇ ਬੜਕ ਵੀ ਮਾਰਦਾ ਏ, ਜਦੋਂ ਭਾਜਪਾ ਵਾਲੇ ਕਹਿੰਦੇ ਆ ਵੀ ਅਸੀਂ ਹੁਣ ਜਿਹੜਾ ਜੇ ਸਾਡੀ ਸਰਕਾਰ ਆਉਂਦੀ ਹੈ ਵੀ ਜਿਹੜਾ ਕਸ਼ਮੀਰ ਵਾਲਾ ਹੈਗਾ, ਕਸ਼ਮੀਰ 'ਚ ਪਾਕਿਸਤਾਨ ਵਾਲੇ, ਉਹ ਅਸੀਂ ਜਿਹੜਾ ਹੈਗਾ ਹਿੱਸਾ ਉਹ ਵਾਪਸ ਲਵਾਂਗੇ।
ਜੀ ਹੂੰ
ਤੇ ਇਹਨੇ ਉੱਤੋਂ ਦੀ ਮਾਰੀ ਨੌਸਰ ਤੇ ਕਹਿੰਦਾ ਮੈਂ ਚੀਨਾ ਜਿਹੜਾ ਚਾਈਨਾ ਦਾ ਦੱਬਿਆ ਹੋਇਆ ਉਹ ਅਸੀਂ ਛੁਡਾਵਾਂਗੇ।
ਹੂੰ
ਵੀ ਪੜੂਆ ਵੀ ਤੇਰੀਆਂ ਲੱਤਾਂ ਤਾਂ ਇੱਥੋਂ ਨਹੀਂ ਬਾਹਰ ਚੱਲਦੀਆਂ ਤੇ ਪੰਗੇ ਤੂੰ ਕਿੱਡੇ ਕਿੱਡੇ ਲੈਣਾ, ਜੁਮਲੇਬਾਜ਼। ਢਿੱਲੋਂ ਸਾਹਿਬ ਲੱਗਦਾ ਨਹੀਂ ਫਿਰ ਜਿਵੇਂ ਰਵੀਸ਼ ਕੁਮਾਰ ਨੇ ਕਿਹਾ ਸੀ ਵੀ ਕਹਿੰਦਾ ਮੈਂ ਬਾਣੀਆਂ ਤੇ ਧੰਦਾ ਕਰਨ ਜਾਣਦਾ, ਤੇ ਬਾਬੂ ਜੀ ਸਿੱਖ ਗਏ ਇਹਨਾਂ ਦੇ ਦਾਅ ਚ ਵੀ ਇਹਨਾਂ ਤੋਂ ਵੀ ਉੱਪਰ ਹੈ।
ਹੂੰ
ਉਹ ਰਾਮ ਦਾ ਕਰਦੇ, ਹਨੂਮਾਨ ਦਾ ਲੈ ਲੈਂਦਾ।
ਜੀ
ਉਹ ਕਹਿੰਦੇ ਵੀ ਇਹ ਕਹਿੰਦਾ ਵੀ ਜੇ ਰੁਪਈਏ ਤੇ ਤੁਸੀਂ ਫੋਟੋ ਹੀ ਭਗਵਾਨ ਦੀ ਲਾ ਰਹੇ ਹੋ ਤਾਂ ਤਰੱਕੀ ਬਹੁਤ ਹੋ ਜੂ।
ਜੀ
ਚਾਲਾਂ ਦੇਖ ਲਓ ਨੁਸਰਾ, ਇਹ ਸਿੱਖ ਜਿਹਾ, ਇਹਦਾ ਮਤਲਬ ਜੀ ਬਦਲਾਅ ਦੀ ਜਗ੍ਹਾ ਸਵਰਾਜ ਨੂੰ ਭੁੱਲ ਗਿਆ।
ਹੂੰ
ਢਿੱਲੋਂ ਸਾਹਿਬ ਕੀ ਕਹੋਗੇ ਇਹਦੇ ਬਾਰੇ ਜੀ?
ਧੰਨਵਾਦ ਜੀ, ਧੰਨਵਾਦ। ਉਹ ਰਾਮ ਦੀ ਗੱਲ ਕਰਦੇ ਆ, ਇਹ ਹਨੂਮਾਨ ਦੀ ਕਰਦਾ। ਇਹ ਕਹਿੰਦਾ ਹੁਣ ਸੀਤਾ ਨੂੰ ਹਨੂਮਾਨ ਨੇ ਲੱਭਿਆ ਸੀ, ਰਾਮ ਕੋਲ ਲੱਭੀ ਨਹੀਂ, ਤੇ ਸ਼ਾਇਦ ਤਾਂ ਕਹਿੰਦੇ ਰਾਵਣ ਕੋ ਦੂਜਾ ਹਨੂਮਾਨ ਵੱਧ ਪਾਵਰ ਵਾਲਾ ਹੋਣਾ। ਚੱਲਦੇ ਜੀ ਆਪਾਂ ਨੈਕਸਟ ਕਾਲ ਤੇ ਜੀ।